ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ CWP number 1126 of 2023 ਤੇ ਇਸ ਦੇ ਨਾਲ ਹੋਰ ਕਨੈਕਟਡ ਕੇਸਾਂ ਦੀ ਮਿਤੀ 18/2/25 ਨੂੰ ਹੋਈ Hearing ਦੀ Outcome ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਛੇਵਾਂ ਤਨਖਾਹ ਕਮਿਸ਼ਨ ਜਦੋਂ 1/7/2021 ਨੂੰ ਲਾਗੂ ਕੀਤਾ ਗਿਆ ਸੀ, ਤਾਂ ਇਸ ਵਿੱਚ ਕਈ ਖਾਮੀਆਂ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਧਿਆਨ ਵਿੱਚ ਆਈਆਂ ਸਨ। ਜਿੱਥੇ ਮੁਲਾਜ਼ਮਾਂ ਦੇ 37 ਪ੍ਰਕਾਰ ਦੇ ਭੱਤੇ ਛੇਵੇਂ ਤਨਖਾਹ ਕਮਿਸ਼ਨ ਦੁਆਰਾ ਖੋਹ ਲਏ ਗਏ ਸਨ ਤੇ ACP ਦਾ ਵੀ ਕਿਤੇ ਜ਼ਿਕਰ ਨਹੀਂ ਮਿਲਿਆ, ਤਾਂ ਇਸ ਕਮਿਸ਼ਨ ਦੀਆਂ ਸਿਫਾਰਸ਼ਾਂ ਪ੍ਰਤੀ ਰੋਹ ਕੁਦਰਤੀ ਗੱਲ ਹੈ ਕਿ ਮੁਲਾਜ਼ਮਾਂ ਵਿੱਚ ਦੇਖਣ ਨੂੰ ਮਿਲਣਾ ਹੀ ਸੀ। ਪਰੰਤੂ ਪੈਨਸ਼ਨਰਸ ਲਈ ਇਸ ਕਮਿਸ਼ਨ ਦੀਆਂ ਕੀਤੀਆਂ ਗਈਆਂ ਸਿਫਾਰਸ਼ਾਂ ਵੀ ਉਸ ਵੇਲੇ ਦੀ ਕਾਂਗਰਸ ਸਰਕਾਰ ਨੇ ਲਾਗੂ ਨਹੀਂ ਸੀ ਕੀਤੀਆਂ। ਪੈਨਸ਼ਨਰਸ ਲਈ ਭਾਵੇਂ 2.59 ਦੇ ਫੈਕਟਰ ਨਾਲ ਪੈਨਸ਼ਨਾਂ ਸੋਧਣ ਲਈ ਸਿਫਾਰਸ਼ ਕੀਤੀ ਗਈ ਸੀ, ਪਰੰਤੂ ਉਹਨਾਂ ਨੂੰ ਇਹ ਫੈਕਟਰ ਲਗਭਗ 2.45 ਦਾ ਹੀ ਮਿਲਿਆ, ਕਿਉਂਕਿ ਜਿਹੜਾ ਫਾਰਮੂਲਾ ਪੈਨਸ਼ਨਾਂ ਸੋਧਣ ਲਈ ਲਗਾਇਆ ਗਿਆ ਸੀ, ਉਹ 113% DA ਤੇ ਉਸ ਉੱਤੇ 15% ਦਾ ਲਾਭ ਦੇਣਾ ਸੀ, ਜਿਹਦੇ ਨਤੀਜੇ ਵਜੋਂ ਫੈਕਟਰ 2.45 ਬਣ ਗਿਆ ਸੀ। ਇਸ ਧੱਕੇਸ਼ਾਹੀ ਤੇ ਬੇਇਨਸਾਫੀ ਵਿਰੁੱਧ ਪੈਨਸ਼ਨਰਾਂ ਨੇ ਮੌਜੂਦਾ ਮੁੱਖ ਮੰਤਰੀ ਅਤੇ ਵਿੱਤ ਮੰਤਰੀ ਕੋਲ ਵੀ ਮੀਟਿੰਗਾਂ ਕਰਕੇ ਆਪਣੀ ਆਵਾਜ਼ ਉਠਾਈ ਸੀ, ਪਰੰਤੂ ਹਰ ਵਾਰ ਫੋਕਾ ਲਾਰਾ ਹੀ ਮਿਲਿਆ। ਇਸ ਤੋਂ ਖਫਾ ਹੋ ਕੇ ਪੈਨਸ਼ਨਰਾਂ ਨੇ ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਸੀ ਤੇ 2.59 ਦਾ ਫੈਕਟਰ ਲੈਣ ਲਈ ਹਾਈ ਕੋਰਟ ਵਿੱਚ ਬਹੁਤ ਸਾਰੀਆਂ ਰਿਟਾਂ ਵੀ ਲਗਾਈਆਂ ਸੀ, ਜਿਨ੍ਹਾਂ ਵਿੱਚੋਂ ਇੱਕ writ CWP 1126 Meghnath and others versus State of Punjab ਵੀ ਸ਼ਾਮਲ ਸੀ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਰਿਟਾਂ ਦਾਇਰ ਕੀਤੀਆਂ ਗਈਆਂ ਸਨ, ਜਿਨ੍ਹਾਂ ਦੀਆਂ ਕਈ ਸੁਣਵਾਈਆਂ ਹੋ ਵੀ ਚੁੱਕੀਆਂ ਹਨ, ਪਰੰਤੂ ਅਜੇ ਤੱਕ ਫਾਈਨਲ ਡਿਸੀਜਨ ਨਹੀਂ ਆਇਆ। ਇਸ ਦੀ ਲਾਸਟ ਸੁਣਵਾਈ ਮਿਤੀ 18/2/2025 ਨੂੰ ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਆਨਰੇਬਲ ਮਿਸਟਰ ਜਸਟਿਸ ਦੀਪਕ ਗੁਪਤਾ ਦੇ ਬੈਂਚ ਤੇ ਕੋਰਟ ਨੰਬਰ 19 ਵਿੱਚ ਹੋਣੀ ਸੀ, ਜਿਸ ਵਿੱਚ ਪੈਨਸ਼ਨਰਾਂ ਨੂੰ ਕੋਈ ਠੋਸ ਫੈਸਲਾ ਉਹਨਾਂ ਦੇ ਹੱਕ ਵਿੱਚ ਆਉਣ ਦੀ ਆਸ ਸੀ, ਪਰੰਤੂ ਅਜਿਹਾ ਹੋਇਆ ਨਹੀਂ ਅਤੇ CWP 1126 of 2023 ਤੇ ਇਸ ਦੇ ਨਾਲ ਕਨੈਕਟਡ ਸਾਰੇ ਕੇਸਾਂ ਦੀ ਅਗਲੀ ਸੁਣਵਾਈ ਦੀ ਮਿਤੀ 24/4/2025 ਪਾ ਦਿੱਤੀ ਗਈ ਹੈ। ਵੈਸੇ 2.59 ਫੈਕਟਰ ਦੀ ਇੱਕ ਰਿਟ ਦਾ ਫੈਸਲਾ 28/11/2024 ਨੂੰ ਪੈਨਸ਼ਨਰਾਂ ਦੇ ਹੱਕ ਵਿੱਚ ਵੀ ਆਇਆ ਸੀ, ਜਿਸ ਵਿੱਚ ਸਰਕਾਰ ਨੂੰ 3 ਮਹੀਨਿਆਂ ਵਿੱਚ ਇਸ ਫੈਸਲੇ ਨੂੰ ਲਾਗੂ ਕਰਨ ਲਈ ਟਾਈਮ ਬਾਉਂਡ ਵੀ ਕੀਤਾ ਗਿਆ ਸੀ, ਪਰੰਤੂ ਟਿਲ ਡੇਟ ਸਰਕਾਰ ਨੇ ਇਸ ਨੂੰ ਇੰਪਲੀਮੈਂਟ ਨਹੀਂ ਕੀਤਾ ਹੈ।
ਹੁਣ ਪਤਾ ਨਹੀਂ ਸਰਕਾਰ ਇਸ ਨੂੰ ਕਦੋਂ ਲਾਗੂ ਕਰਦੀ ਹੈ, ਇਸ ਸੰਬੰਧੀ ਯਕੀਨ ਦੇ ਨਾਲ ਕੁਝ ਵੀ ਨਹੀਂ ਕਿਹਾ ਜਾ ਸਕਦਾ। ਵੈਸੇ ਹੁਣ ਜਦੋਂ ਸਰਕਾਰ ਨੇ 5.5 ਸਾਲਾਂ ਦੇ ਛੇਵੇਂ ਤਨਖਾਹ ਕਮਿਸ਼ਨ ਦੇ ਬਕਾਏ ਦੇਣ ਦੀ ਸਹਿਮਤੀ ਮਿਤੀ 13/2/2025 ਨੂੰ ਕੈਬਨਿਟ ਮੀਟਿੰਗ ਵਿੱਚ ਦੇ ਦਿੱਤੀ ਹੈ ਤੇ ਪੈਨਸ਼ਨਾਂ ਦਾ ਬਕਾਇਆ ਕੈਟਾਗਰੀਆਂ ਵਿੱਚ ਵੰਡ ਕੇ ਪੈਨਸ਼ਨਰਾਂ ਦੀ ਉਮਰ ਦੇ ਮੱਦੇਨਜ਼ਰ ਕਿਸ਼ਤਾਂ ਵਿੱਚ ਜਾਰੀ ਕਰਨ ਦਾ ਪੱਤਰ ਵੀ ਜਾਰੀ ਕਰ ਦਿੱਤਾ ਹੈ, ਤਾਂ ਪੈਨਸ਼ਨਰਾਂ ਨੂੰ ਬਹੁਤ ਸਾਰਾ ਆਰਥਿਕ ਨੁਕਸਾਨ ਉਠਾਉਣਾ ਪਵੇਗਾ, ਕਿਉਂਕਿ ਬਕਾਏ ਦੀ ਰਕਮ ਦੀ ਕੈਲਕੂਲੇਸ਼ਨ 2.45 ਦੇ ਫੈਕਟਰ ਨਾਲ ਹੀ ਕੀਤੀ ਜਾਵੇਗੀ, ਨਾ ਕਿ 2.59 ਦੇ ਫੈਕਟਰ ਨਾਲ। ਪਰੰਤੂ ਹੁਣ ਜਦੋਂ ਸਰਕਾਰ 2.59 ਦਾ ਫੈਕਟਰ ਪੈਨਸ਼ਨਰਾਂ ਨੂੰ ਦੇਣ ਲਈ ਮੰਨ ਹੀ ਨਹੀਂ ਰਹੀ, ਤਾਂ ਫਿਰ ਹੋਰ ਕੀਤਾ ਵੀ ਕੀ ਜਾ ਸਕਦਾ ਹੈ? ਇਸ ਲਈ ਹੋਰ 2-2.5 ਮਹੀਨਿਆਂ ਲਈ ਕੋਰਟ, ਮਾਨਯੋਗ Punjab and Haryana High Court ਵਿੱਚ ਹੋਣ ਵਾਲੀ ਅਗਲੀ ਸੁਣਵਾਈ ਦੀ ਉਡੀਕ ਹੀ ਕਰਨੀ ਪੈਣੀ ਹੈ, ਜੋ ਕਿ ਹੁਣ ਮਿਤੀ 24/4/2025 ਰੱਖ ਦਿੱਤੀ ਗਈ ਹੈ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।